ਕਿਉਂਕਿ ਆਪਾਂ ਸਭ ਗੱਲਾਂ ਬੋਲ ਰਹੇ ਹਾਂ ਅਰਾਮੋ ਸੈਸ਼ਨ ਦੇ ਵਿੱਚ ਮੁੱਖ ਮੰਤਰੀ ਸਾਹਿਬ ਕਹਿੰਦੇ ਨਜ਼ਰ ਆਈ ਸੀ ਕਿ ਜੇਕਰ ਸਾਫ਼ ਸੁਥਰੇ ਹੈਗੇ ਨਹੀਂ ਤੇ ਫਿਰ ਸੈਸ਼ਨ ਚ ਆ ਕੇ ਜਵਾਬ ਦੇ ਦੇ ਤੁਹਾਡੇ ਤੋਂ ਉਹਨਾਂ ਨੇ ਸਿੱਧਾ ਪੰਜ ਕੱਸਿਆ ਸੀ ਕਹਿੰਦੇ ਆਏ ਨਹੀਂ ਹੈਗੇ ਜੀ ਸੈਸ਼ਨ ਨਹੀਂ ਆਏ ਸੈਸ਼ਨ ਚ ਆ ਕੇ ਕੀ ਕਰਨਾ ਸੀ ਮੈਂ ਤੁਸੀਂ ਦੱਸੋ ਕੀ ਕਰਨਾ ਸੀ ਸੈਸ਼ਨ ਚ ਜਾ ਕੇ ਧੀਆਂ ਪੇਣਾ ਦੀ ਤਾਂ ਇੱਜ਼ਤ ਹੈ ਨਹੀਂ ਸਾਮਣੇ ਦੇਖ ਲੈਣ ਪੀ। ਮੈਂ ਸਾਹਮਣੇ ਦੇਖ। ਸਾਹਮਣੇ ਦੇਖੋ ਜੀ। ਬੋਲਣ ਤਾਂ ਦਿੰਦੇ ਹੀ ਨਹੀਂ ਕਿਸੇ ਨੂੰ। ਉਹ ਬਾਬੂ ਸਾਹਿਬ ਛਾਈ ਯਾਰ। ਨਹੀਂ ਕੀ ਬੋਲਦੇ? ਬੋਲਣ ਦਿੰਦੇ ਆ। ਖੇਰਾ ਸਾਹਿਬ ਨੂੰ ਮੇਰੇ ਖਿਆਲ 10 ਸੈਕਿੰਡ ਦਾ ਟਾਈਮ ਦਿੱਤਾ ਸੀ ਬੋਲਣ ਦਾ। ਬਾਜਵਾ ਸਾਹਿਬ ਉੱਠਦੇ ਉਹਨਾਂ ਦੀ ਬੇਇੱਜ਼ਤੀ ਕਰਦੇ ਆ। ਉੱਥੇ ਕਿਚੜ ਸਿੱਟਣ ਤੋਂ ਇਲਾਵਾ ਕਿਸੇ ਨੂੰ ਕੋਈ ਕੰਮ ਨਹੀਂ। ਇਹ ਸਵੇਜ ਇਨੇ ਮੁੱਦੇ ਨੇ, ਇਨੇ ਮੁੱਦੇ ਨੇ ਉਹਨਾਂ ਤੇ ਗੱਲ ਕਰੋ ਤੁਸੀਂ। ਹਜ਼ਾਰ ਏਕੜ ਕੀ ਆਸੀ ਨਾ ਅੱਜ ਮੁੱਕਰ ਗਏ ਬਾਕੀ ਜਿੰਨੇ ਇਲਜ਼ਾਮ ਲਾਏ ਸਾਰਿਆਂ ਤੋਂ ਮੁੱਕਰਨਗੇ ਅੱਜ ਵੀ ਸੀਐਮ ਸਾਹਿਬ ਕਹਿ ਰਹੇ ਨੇ ਜੀ ਸਾਰਿਆਂ ਤੋਂ ਮੁੱਕਰਨਗੇ ਯਾਨੀ ਕੁਝ ਵੀ ਇਸ ਡੀਏ ਦੇ ਕੇਸ ਦੇ ਵਿੱਚ ਬਰਾਮਦ ਹੋਏਗਾ ਨਹੀਂ ਆਪ ਕਹਿੰਦੇ ਆ ਕਿ ਡਰਗ ਦਾ ਕੇਸ ਹੈ ਕੇਸ ਪਾਇਆ ਡੀਏ ਦਾ ਮੁੱਕਰ ਗਏ ਨਾ ਕਿ ਡੀਏ ਡਰਗ ਦਾ ਕੇਸ ਹੈ ਹੀ ਨਹੀਂ ਫਲੋਰ ਆਫ ਦਾ ਹਾਊਸ ਤੇ ਹਾਊਸ ਚ ਇਹ ਕਹਿ ਰਹੇ ਨੇ ਕਿ ਅਸੀਂ ਡਰਗ ਦੇ ਮਾਮਲੇ ਚ ਫੜਿਆ ਹੈ ਕੇਸ ਤੁਹਾਨੂੰ ਆਪ ਪਤਾ ਹੈ ਕਿਸ ਕਿਹੜਾ ਕੇਸ ਪਾਇਆ ਹੈ ਇਹ ਉਹ ਨਹੀਂ ਪਤਾ ਲੱਗਿਆ ਨਹੀਂ ਕਿ ਇਸ ਕਿਹੜਾ ਪਾਇਆ ਤੁਸੀਂ ਦੱਸੋ ਕਿ ਇਸ ਕਿਹੜਾ ਪਾਇਆ ਇਹਨਾਂ ਨੇ ਮੁਖਰੇ ਹੈ ਕਿ ਨਹੀਂ ਕਿ ਡਰਗ ਨਹੀਂ ਹੈ ਆਪ ਹੁਣ ਅਜ ਮੁਖਰੇ ਨੇ ਕਿ 1000 ਏਕੜ ਨਹੀਂ ਹੈ ਹਰ ਚੀਜ਼ ਤੋਂ ਮੁਖਰਨ ਗਿਆ ਮੈਮ ਜਿਹੜਾ ਉਹ 540 ਕਰੋੜ ਦਾ ਜ਼ਿਕਰ ਕਰਦੇ ਉਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਅੱਜ ਇਹਨਾਂ ਨੇ ਇੰਨੀ ਮੈਨ ਹੈਡਲਿੰਗ ਕੀਤੀ ਹੈ ਇਹਨਾਂ ਦੀ ਸਿਰ ਸਾਹਿਬ ਜੀ ਸਾਹਿਬ ਨੂੰ ਮੈਨ ਹੈਂਡਲ ਕੀਤਾ ਪੰਜਾਬ ਪੁਲਿਸ ਨੇ ਇੱਕ ਇੰਸਪੈਕਟਰ ਬਾਜਵਾ ਨੇ ਜੋ ਪਟਿਆਲੇ ਤੋਂ ਆਏ ਸੀਗੇ ਅਸੀਂ ਹੰਸ ਸਾਹਿਬ ਨੂੰ ਐਸਐਸਪੀ ਨੂੰ ਦੱਸਿਆ ਹੀ ਗੋਟ ਇਨਟੂ ਐਨ ਆਲਟਰਨੇਟ ਆਲਟਰਕੇਸ਼ਨ ਵਿਦ ਦ ਲਾਇਰਸ ਅੱਜ ਸੈਂਪਲਾ ਸਾਹਿਬ ਨੂੰ ਮੈਂਡ ਹੈਂਡਲ ਕੀਤਾ ਗਿਆ ਹੈ ਜਿਨ੍ਹਾਂ ਦਾ ਨਾਮ ਵਕਾਲਤਨਾਮੇ ਤੇ ਲੱਗਿਆ ਹੋਇਆ ਹੈ ਇਹ ਹਾਲ ਹੈ we are going to the bar council and we are going to go to the highest authority to complain against such erring officials court kachheri che vakil nu pesh hon vele tusi main handle nahi kar sakde mulakat bhi nahi ho payi kyunki mulakat misridari eh kuch rehat fair aaj court de hukam aa raye 15 din mulakat huje tak nahi hoyi todi sorry ji jail de vich koi mulakat nahi jail jail de vich us din mulakat hui si ki us de baad upro hukam aaye ne ki kise di mulakat nahi karan dege ਅੱਜ ਅੱਜ ਕੋਰਟ ਚ ਰੁਈ ਸੀ ਕਿਉਂਕਿ ਮੈਂ ਵੀ ਸੀਗੀ ਕੋਰਟ ਚ ਤੇ ਉਹਨਾਂ ਨੂੰ ਆਣਾ ਪਿਆ ਸੀ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾ ਕੀ ਬੰਨਾ ਹੈ ਪਹਿਲਾਂ ਵੀ ਲੱਗੇ ਹੋਈ ਸੀ ਕਿੰਨੇ ਸਾਲ ਹੋ ਗਏ ਇਹਨਾਂ ਨੂੰ ਜੀ ਨੇ ਇਰਸਤ ਤੋਂ ਪੈਸਾ ਮੰਗਿਆ ਸੀ ਉਹਨਾਂ ਨੂੰ ਕੋਈ ਹਾਂਜੀ ਬਿਲਕੁਲ ਮੰਗਿਆ ਸੀ ਚਾਰ ਬਾਰ ਸਮਾਂ ਮੰਗ ਚੁੱਕੇ ਹੈ ਜੀ ਸਮਾਂ ਡਿਕਲਾਈਨ ਹੋ ਚੁੱਕਿਆ ਹੈ ਜੀ ਏਡੀਜੀਪੀ ਏਡੀਜੀਪੀ ਕੋਈ ਨਹੀਂ ਮਿਲਣ ਲੋ ਕਹਿੰਦੇ ਸਾਨੂੰ ਹੁਕਮ ਨੇ ਜੀ ਅਸੀਂ ਨਹੀਂ ਮੁਲਾਕਾਤ ਕਰਨ ਦੇਣੀ ਜੀ ਕਲੈਰ ਕਲੈਰ ਸਾਹਿਬ ਵਕੀਲ ਸਾਹਿਬ ਮਿਲਣ ਗਏ ਸੀ ਪੂਰੇ ਬੁਲਾਨੇ ਜੀ ਸਾਡੇ ਸਾਰਿਆਂ ਦੇ ਹੌਸਲੇ ਬੁਲਾਨੇ ਜੋ ਮਰਜ਼ੀ ਕਰਨ 5 ਮਿੰਟ ਵਿੱਚ ਫੋਨ ਆ ਗਿਆ ਕਿ ਉੱਪਰੋਂ ਹੁਕਮ ਆ ਰਿਹਾ ਨੇ ਜੀ ਤੁਸੀਂ ਨਿਕਲੋ ਇੱਥੋਂ ਇਸ ਸਿਕਿਉਰਿਟੀ ਗਰੀ ਇੰਨੀ ਜ਼ਿਆਦਾ ਲਾ